ਅਮਰੀਕਾ ਨੇ 19 ਮੁਲਕਾਂ ਤੇ ਰੋਕ ਲਗਾ ਦਿੱਤੀ ਗਈ ਹੈ। ਇਹ ਵੀਜ਼ੇ ਤੇ ਰੋਕ ਲਗਾਈ ਗਈ ਹੈ ਕਿਉਂਕਿ ਇਹ 19 ਮੁਲਕ ਅਮਰੀਕਾ ਜਾ ਨਹੀਂ ਸਕਦੇ। ਇਸ ਸੂਚੀ ਦੇ ਵਿੱਚ ਈਰਾਨ ਵੀ ਸ਼ਾਮਿਲ ਹੈ, ਸੁਡਾਨ ਵੀ ਸ਼ਾਮਿਲ ਹੈ, ਅਫਗਾਨਿਸਤਾਨ ਵੀ ਸ਼ਾਮਿਲ ਹੈ ਤੇ ਹੋਰ ਬਾਕੀ ਦੇਸ਼ਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਪਰ ਤੁਹਾਨੂੰ ਦੱਸ ਦਈਏ ਪਹਿਲਾਂ, ਅਮਰੀਕਾ ਨੇ ਆਪਣੀ ਰਾਸ਼ਟਰੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਟਰੰਪ ਦੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਕ ਕਾਗਜ਼ ਤੇ ਸਾਈਨ ਕੀਤੇ ਗਏ ਆ, ਜਿਸ ਦੇ ਕਾਗਜ਼ ਦੇ ਵਿੱਚ ਇਹ 19 ਦੇਸ਼ਾਂ ਦੇ ਨਾਮ ਆ। ਕਦੇ ਜ਼ਿੰਦਗੀ ਵਿੱਚ ਅਮਰੀਕਾ ਨਹੀਂ ਜਾ ਸਕਦੇ, ਚਾਹੇ ਕਿੱਡੇ ਹੀ ਕੰਮ ਹੋਵੇ, ਚਾਹੇ ਮੈਡੀਕਲ ਵੀਜ਼ਾ ਹੋਵੇ, ਚਾਹੇ ਮੈਡੀਕਲ ਵੀਜ਼ਾ ਵੀ ਨਹੀਂ ਲੈ ਸਕਦੇ ਤੁਸੀਂ। ਇਸ ਵਕਤ ਦੀ ਇਹ ਸਾਰਿਆਂ ਨਾਲੋਂ ਜ਼ਿਆਦਾ ਅਹਿਮ ਖਬਰ ਹੈ ਤੇ ਹੁਣ ਤੁਹਾਨੂੰ ਦੱਸਦੇ ਹਾਂ ਤੇ ਕਿਹੜੇ-ਕਿਹੜੇ ਦੇਸ਼ਾਂ ਤੇ ਬੈਨ ਲਾ ਦਿੱਤਾ ਗਿਆ ਹੈ। ਸੁਡਾਨ ਵੀ ਸ਼ਾਮਿਲ ਹੈ, ਈਰਾਨ ਵੀ ਸ਼ਾਮਿਲ ਹੈ ਤੇ ਅਫਗਾਨਿਸਤਾਨ ਵੀ ਸ਼ਾਮਿਲ ਹੈ ਔਰ ਤੁਰਕਿਸਤਾਨ ਵੀ ਸ਼ਾਮਿਲ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ 12 ਦੇਸ਼ ਤੇ ਪੂਰਨ ਤੌਰ ਤੇ ਬੈਨ ਕੀਤਾ ਗਿਆ ਹੈ ਤੇ ਸੱਤ ਦੇਸ਼ਾਂ ਤੇ ਵੱਡੇ ਲੀਡਰ ਜਾਂ ਹਸਤੀਆਂ ਜਾ ਸਕਦੀਆਂ ਨੇ। ਧੰਨਵਾਦ ਜੀ।